ਭਾਰੀ ਪੁਲਿਸ ਫੋਰਸ ਬਲ ਅੱਗੇ ਵੱਲ ਨੂੰ ਤੈਨਾਤ, ਅੱਗੇ ਵੱਲ ਨੂੰ ਵੱਧ ਰਿਹਾ ਹੈਗਾ। ਭਾਰੀ ਭਾਰੀ ਪੁਲਿਸ ਫੋਰਸ ਬਲ ਡਾਂਗਾਂ ਲੈ ਕੇ ਅੱਗੇ ਵੱਲ ਨੂੰ ਕਿਸਾਨਾਂ ਵੱਲ ਨੂੰ ਵਧਦਾ ਹੋਇਆ। ਤਸਵੀਰਾਂ ਦੇਖੋ, ਭਾਰੀ ਪੁਲਿਸ ਫੋਰਸ ਬਲ ਅੱਗੇ ਡਾਂਗਾਂ ਲੈ ਕੇ ਕਿਸਾਨਾਂ ਵੱਲ ਨੂੰ ਵਧ ਰਿਹਾ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਸੋ ਕਿਤੇ ਨਾ ਕਿਤੇ ਲਾਠੀ ਚਾਰਜ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਟਰੈਕਟਰ ਦੇ ਕੋਲੇ ਪਹੁੰਚ ਚੁੱਕੇ ਨੇ। ਸੋ ਦੇਖੋ, ਤਸਵੀਰਾਂ ਦੇਖੋ ਤੁਸੀਂ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਟਰੈਕਟਰ ਨੂੰ ਘੇਰ ਲਿਆ ਗਿਆ ਹੈਗਾ। ਸਰਕਾਰ, ਪੁਲਿਸ ਮੁਲਾਜ਼ਮ ਜਿਹੜੀਆਂ ਟੁਕੜੀਆਂ ਮੌਜੂਦ ਨੇ ਇੱਥੇ, ਉਹਨਾਂ ਦੇ ਵੱਲੋਂ ਟਰੈਕਟਰ ਨੂੰ ਕਿਤੇ ਨਾ ਕਿਤੇ ਘੇਰ ਲਿਆ ਗਿਆ ਹੈਗਾ। ਟਰੈਕਟਰ ਨੂੰ ਘੇਰਨ ਦੀ ਜਿਹੜੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਅੱਗੇ ਵਧ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਹਾਲਾਤ ਕਿਹੋ ਜਿਹੇ ਬਣਦੇ। ਸਥਿਤੀ ਇਸ ਟਾਈਮ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਤਣਾਅਪੂਰਨ ਸਥਿਤੀ ਹੈ। ਲੋਕ ਅੱਗੇ ਵੱਲ ਨੂੰ ਵਧਦੇ ਹੋਏ, ਦੇਖੋ ਪਿੱਛੇ ਨੂੰ ਹਟ ਚੁੱਕੀਆਂ ਨੇ ਟੁਕੜੀਆਂ। ਲੋਕ ਅੱਗੇ ਵੱਲ ਨੂੰ ਡਾਂਗਾਂ ਲੈ ਕੇ ਵਧ ਗਏ, ਟੁਕੜੀਆਂ ਪਿੱਛੇ ਵੱਲ ਨੂੰ ਹਟ ਗਈਆਂ। ਲੋਕਾਂ ਦੇ ਵਿੱਚ ਜੋਸ਼, ਭਾਰੀ ਜੋਸ਼ ਹੈ, ਲੋਕਾਂ ਦੇ ਵਿੱਚ ਭਾਰੀ ਜੋਸ਼ ਹੈ। ਸੋ ਦੇਖੋ, ਜਿਹੜਾ ਟਰੈਕਟਰ ਅੱਗੇ ਵੱਲ ਨੂੰ ਚਲਿਆ ਗਿਆ ਹੈਗਾ, ਟਰੈਕਟਰ ਚਲਾ ਕੇ ਸ਼ਾਇਦ ਅੱਗੇ ਵੱਲ ਨੂੰ ਲੈ ਕੇ ਗਏ ਨੇ, ਟਰੈਕਟਰ ਅੱਗੇ ਵੱਲ ਨੂੰ ਕਰ ਦਿੱਤਾ ਗਿਆ ਹੈਗਾ। ਲੋਕਾਂ ਨੇ ਡਲੇ ਡਾਂਗਾਂ ਵਰਸਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇੱਕ ਵਾਰ ਫੇਰ ਤੋਂ
2 ਤੋਂ 2.5 ਲੱਖ ਬੰਦਾ। ਓਏ ਭੈਣ ਦੇ ਲੜੇ ਭੱਜਦੇ ਕਾ ਤੂੰ।
ਭਾਰੀ ਪੁਲਿਸ ਫੋਰਸ ਬਲ ਅੱਗੇ ਵੱਲ ਨੂੰ ਤੈਨਾਤ, ਅੱਗੇ ਵੱਲ ਨੂੰ ਵੱਧ ਰਿਹਾ ਹੈਗਾ। ਭਾਰੀ ਭਾਰੀ ਪੁਲਿਸ ਫੋਰਸ ਬਲ ਡਾਂਗਾਂ ਲੈ ਕੇ ਅੱਗੇ ਵੱਲ ਨੂੰ ਕਿਸਾਨਾਂ ਵੱਲ ਨੂੰ ਵਧਦਾ ਹੋਇਆ। ਤਸਵੀਰਾਂ ਦੇਖੋ, ਭਾਰੀ ਪੁਲਿਸ ਫੋਰਸ ਬਲ ਅੱਗੇ ਡਾਂਗਾਂ ਲੈ ਕੇ ਕਿਸਾਨਾਂ ਵੱਲ ਨੂੰ ਵਧ ਰਿਹਾ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਸੋ ਕਿਤੇ ਨਾ ਕਿਤੇ ਲਾਠੀ ਚਾਰਜ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਟਰੈਕਟਰ ਦੇ ਕੋਲੇ ਪਹੁੰਚ ਚੁੱਕੇ ਨੇ। ਸੋ ਦੇਖੋ, ਤਸਵੀਰਾਂ ਦੇਖੋ ਤੁਸੀਂ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਟਰੈਕਟਰ ਨੂੰ ਘੇਰ ਲਿਆ ਗਿਆ ਹੈਗਾ। ਸਰਕਾਰ, ਪੁਲਿਸ ਮੁਲਾਜ਼ਮ ਜਿਹੜੀਆਂ ਟੁਕੜੀਆਂ ਮੌਜੂਦ ਨੇ ਇੱਥੇ, ਉਹਨਾਂ ਦੇ ਵੱਲੋਂ ਟਰੈਕਟਰ ਨੂੰ ਕਿਤੇ ਨਾ ਕਿਤੇ ਘੇਰ ਲਿਆ ਗਿਆ ਹੈਗਾ। ਟਰੈਕਟਰ ਨੂੰ ਘੇਰਨ ਦੀ ਜਿਹੜੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਅੱਗੇ ਵਧ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਹਾਲਾਤ ਕਿਹੋ ਜਿਹੇ ਬਣਦੇ। ਸਥਿਤੀ ਇਸ ਟਾਈਮ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਤਣਾਅਪੂਰਨ ਸਥਿਤੀ ਹੈ। ਲੋਕ ਅੱਗੇ ਵੱਲ ਨੂੰ ਵਧਦੇ ਹੋਏ, ਦੇਖੋ ਪਿੱਛੇ ਨੂੰ ਹਟ ਚੁੱਕੀਆਂ ਨੇ ਟੁਕੜੀਆਂ। ਲੋਕ ਅੱਗੇ ਵੱਲ ਨੂੰ ਡਾਂਗਾਂ ਲੈ ਕੇ ਵਧ ਗਏ, ਟੁਕੜੀਆਂ ਪਿੱਛੇ ਵੱਲ ਨੂੰ ਹਟ ਗਈਆਂ। ਲੋਕਾਂ ਦੇ ਵਿੱਚ ਜੋਸ਼, ਭਾਰੀ ਜੋਸ਼ ਹੈ, ਲੋਕਾਂ ਦੇ ਵਿੱਚ ਭਾਰੀ ਜੋਸ਼ ਹੈ।
ਸੋ ਦੇਖੋ, ਜਿਹੜਾ ਟਰੈਕਟਰ ਅੱਗੇ ਵੱਲ ਨੂੰ ਚਲਿਆ ਗਿਆ ਹੈਗਾ, ਟਰੈਕਟਰ ਚਲਾ ਕੇ ਸ਼ਾਇਦ ਅੱਗੇ ਵੱਲ ਨੂੰ ਲੈ ਕੇ ਗਏ ਨੇ, ਟਰੈਕਟਰ ਅੱਗੇ ਵੱਲ ਨੂੰ ਕਰ ਦਿੱਤਾ ਗਿਆ ਹੈਗਾ। ਲੋਕਾਂ ਨੇ ਡਲੇ ਡਾਂਗਾਂ ਵਰਸਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇੱਕ ਵਾਰ ਫੇਰ ਤੋਂ
2 ਤੋਂ 2.5 ਲੱਖ ਬੰਦਾ। ਓ ਭੈਣ ਦੇ ਲੜੇ ਭੱਜਦੇ ਕਾ ਤੂੰ।